ਕੋਈ ਉਹਦੇ ਪੇਕੇ ਕੰਨੀਓਂ ਨਹੀਂ ਆਇਆ?
ਪੇਕੇ ਤਾਂ ਭੈਣੇ ਤੈਨੂੰ ਪਤਾ ਮਾਂ ਪਿਓ ਤਾਂ ਉਹਦੇ ਹੈ ਨਹੀਂ।
ਅੱਛਾ।
ਤੇ ਚਾਚਿਆਂ ਤਾਇਆਂ ਦੇ ਧੀਆਂ ਪੁੱਤ ਆ, ਇਹ ਸਾਡੀ ਬਹੂ ਨੂੰ ਜ਼ਮੀਨ ਆਉਂਦੀ ਹੈ 2 ਕਿੱਲੇ ਉੱਥੋਂ।
ਅੱਛਾ।
ਤੇ ਉਹ ਤੈਨੂੰ ਪਤਾ ਲਾਲਚ ਦੇ ਮਾਰੇ ਫਿਰਦੇ ਆ, ਊਂ ਕਦੋਂ ਉਹ ਕਿਸੇ ਦੀ ਉਹ ਕਰਦੇ ਆ।
ਉਹ ਕੌਣ ਤੂੰ ਹੀ ਤੇਰੇ ਤੇ ਸਾਰਾ ਪਿੰਡ ਹੀ ਹੈਦਾ ਕਰਦਾਗਾ।
ਆਹ ਭੈਣੇ ਨਗਰ ਦੇ ਸਿਰ ਤੇ ਬੈਠੇ ਆ ਹਨਾ।
ਕਰ ਹਾਂ, ਤਾਂ ਹੀ ਤਾਂ ਨਹੀਂ ਹੈਗੇ।
ਹਾਂ
ਤੇ ਕੋਈ ਗੱਲ ਨਹੀਂ, ਜੇ ਘਰੇ ਆਖੇਂਗੀ ਕੋਈ ਨਹੀਂ, ਮੁੰਡਿਆਂ ਨੂੰ ਵੀ ਰੱਖ ਲਾਂਗੇ ਆਪਾਂ, ਸੱਦ ਸੁੱਦ ਲਿਆਉਣਗੇ।
ਹਾਂ, ਨਹੀਂ ਨਹੀਂ, ਕੋਈ ਨਹੀਂ, ਮੈਂ ਪਹਿਲਾਂ ਹੀ ਦੱਸ ਦੂੰਗੀ ਤੈਨੂੰ, ਚੰਗਾ।
ਹਾਂ ਹਾਂ।
ਹੁੰਦੇ।
ਸੀ ਅੱਜ ਕੱਲ੍ਹ 100 ਚ ਕਿੱਥੇ, ਅੱਜ ਕੱਲ੍ਹ ਤਾਂ 1000 ਚ ਇੱਕ ਸੋਚਦਾ ਟਾਈਮ ਬਾਹਲਾ ਮਾੜਾ।
ਹਾਂ, ਸੋਚਦੇ ਨਹੀਂ ਨਾ ਅੱਜ ਕੱਲ੍ਹ, ਸੋਚਦੇ ਨਹੀਂ।
ਤੂੰ ਉਹ ਗੱਲ ਨਾ ਸੋਚ ਵੀ ਕੋਈ ਨਿਭੂ ਨਾ ਨਿਭੂ, ਐ ਬੰਦਾ ਠੀਕ ਆ, ਪਰ ਤੂੰ ਜੇ ਭਾਬੀ ਨੂੰ ਮਿਲਾ ਲਈ, ਗੱਲ ਕਰ ਲੈ ਇੱਕ ਵਾਰੀ ਫੇਰ ਆ, ਜੇ ਇਹ ਹਾਮੀ ਭਰੂ ਤਾਂ ਹੀ ਆ ਨਾ। ਹੈਂ?
ਹਾਂ, ਤੇ ਤੈਨੂੰ ਮੈਂ ਸੱਚ ਐਂ ਆਂਦੀ ਸੀ, ਮੰਡੀ ਜਾ ਕੇ ਤੇ 20,000 ਰੁਪਈਆ ਫੜ ਲਿਆ।
ਲਿਆਉਣਾ ਮਾਸੀ, ਮੈਂ ਜਾ ਆਉਣਾ।
ਪਤਾ ਐ ਟਾਈਮ ਦਾ ਨਹੀਂ ਪਤਾ ਕਿਹੜੇ ਵੇਲੇ ਆ ਜੇ ਹਨਾ।
ਹਾਂ ਹਾਂ ਹਾਂ, ਪੈਸੇ ਚਾਹੀਦੇ ਆ।
ਪੈਸਾ ਤਾਂ ਫਿਰ ਆਪਾਂ ਕਿਹਤੇ ਮੰਗਣ ਜਾਵਾਂਗੇ, ਫਿਰ ਆਏ ਆ ਵੀ ਕੋਲੇ ਤਾਂ ਆਪਦੇ ਰੱਖਣਾ ਚਾਹੀਦਾ।
ਕੋਈ ਨਹੀਂ, ਮੈਂ ਹੱਥੀਂ ਆੜ੍ਹਤੀਏ ਕੋਲ ਜਾਣਾ।
ਆਥਣੇ ਪੁੱਤ ਬਣ ਕੇ ਇਹ ਜ਼ਰੂਰੀ ਕੰਮ ਹੈ, ਇਹ ਜ਼ਰੂਰ ਕਰੀ ਚੰਗਾ।
ਹਾਂ, ਉਹ ਤੋਂ ਫੜ ਲੈਣਾ।
ਬਾਕੀ ਆਏ ਆ ਡਾਕਟਰਾਂ ਨੇ 9 ਤਰੀਕ ਦਿੱਤੀ, ਟਾਈਮ ਦਾ ਕੀ ਪਤਾ ਕਦੋਂ ਆ ਜੇ ਹਨਾ।
ਕਦੋਂ ਆ?
ਨਹੀਂ ਜਾਂਦਾ ਐ ਵੀ ਪਰਿਵਾਰ ਦਾ ਵੀ ਐ ਹੋਵੇ ਆਪਦਾ ਹਨਾ, ਚੱਲ ਵੀ ਸੌਖਾ ਹੋ ਜਾਂਦਾ। ਮੈਂ ਤਾਂ ਐਡੀ ਪਹਾੜ ਜਿੱਡੀ ਜ਼ਿੰਦਗੀ ਐ ਲੱਗਦਾ ਵੀ ਤੂੰ ਕਿਵੇਂ ਕੱਟੇਂਗੀ।
ਨਹੀਂ ਮੰਮੀ, ਤੁਸੀਂ ਵੀ ਤਾਂ ਕੱਟ ਹੀ ਰਹੇ ਹੋ ਤੇ ਨਾਲੇ ਤੁਸੀਂ ਹੋ, ਸਾਰਾ ਪਰਿਵਾਰ ਹੈ ਮੇਰੇ ਨਾਲ। ਤੁਸੀਂ ਇਹੋ ਜਿਹੀ ਗੱਲ ਭੁੱਲ ਕੇ ਵੀ ਮੇਰੇ ਕੋਲ ਦੁਬਾਰਾ ਨਾ ਕਰਿਓ।
ਮੈਂ ਤਾਂ ਪੁੱਤ ਤੇਰੇ ਕਰਕੇ ਹੀ ਕਹਿੰਦੀ ਸੀ, ਮੈਨੂੰ ਐ ਸੀਗਾ ਵੀ ਚੱਲ ਹੁਣ ਜੇ ਮੇਰੇ ਨਾਲ ਤਾਂ ਜਿਵੇਂ ਹੈਗਾ ਠੀਕ ਹੈ, ਵੀ ਚੱਲ ਜੇ ਤੇਰੀ ਜ਼ਿੰਦਗੀ ਦਾ ਕੋਈ ਐ ਉਹ ਕਰ ਲਾ। ਮੈਂ ਕਿਹਾ ਅਗਲਾ ਐ ਆਖੂਗਾ ਵੀ ਇਹਨੇ ਨਹੀਂ ਸੋਚਿਆ ਨੂੰਹ ਦਾ। ਮੈਂ ਤਾਂ ਤੈਨੂੰ ਇਹ ਪੁੱਛਦੀ ਸੀ, ਤੇਰੀ ਰਾਏ ਨਾਲ ਹੀ ਸਾਰਾ ਕੁਝ ਕਰੂੰਗੀ।
ਕੋਈ ਗੁੱਸੇ ਵਾਲਾ ਆ ਗਿਆ ਤਾਂ ਫੇਰ ਆਪਣਾ ਘਰ ਕਿੰਨੀ ਕਲੇਸ਼ ਰਹਿਣ ਲੱਗ ਜੂਗੀ।
ਹਾਂ, ਇਹ ਤਾਂ ਪੁੱਤ ਮੈਂ ਵੀ ਸੋਚੀ ਤਾਂ ਸੀਗੀ ਗੱਲ ਵੀ ਕੀ ਪਤਾ ਹੁਣ ਅਗਲੇ ਦਾ ਕਿਹੋ ਜਿਹਾ ਸੁਭਾਅ ਹੋਊਗਾ ਹਨਾ, ਪਰ ਫੇਰ ਵੀ ਮੇਰਾ ਤੇਰੇ ਕੰਨੀ ਵੇਖ ਕੇ ਮੈਂ ਕਿਹਾ ਚੱਲ ਮੈਂ ਤੇਰੇ ਨਾਲ ਰਾਏ ਕਰਦੀ ਹਾਂ ਵੀ ਆਪਾਂ ਜੇ ਐਂ ਕਰ ਗਏ ਕਿ ਕਿਵੇਂ ਕਰ ਗਏ, ਸਮਝ ਨਹੀਂ ਆਉਂਦੀ ਮੈਨੂੰ ਕੁਛ।
ਦਾਦੀ, ਠੀਕ ਹੋ ਜਾਏਂਗੀ।
ਹਾਂ ਪੁੱਤ, ਹੋ ਜਾਊਂਗੀ, ਹੁਣ ਤਾਂ ਦਵਾਈ ਲੈਤੀ ਹੈਗੀ, ਹੁਣ ਤਾਂ ਠੀਕ ਹੋ ਗਈਆਂ ਮੇਰੀਆਂ ਧੀਆਂ, ਬਾਹਲੀਆਂ ਸਿਆਣੀਆਂ, ਬਾਹਲੀਆਂ ਚੰਗੀਆਂ।
ਦਾਦੀ, ਤੂੰ ਬੁਖਾਰ ਦੀ ਗੋਲੀ ਲੈ ਲਈ?
ਹਾਂ ਪੁੱਤ, ਲੈ ਲਈ। ਬਾਹਲੀਆਂ ਸਿਆਣੀਆਂ ਮੇਰੀਆਂ ਤਾਂ ਪੋਤੀਆਂ ਭੈਣੇ। ਹੇ ਸੱਚੇ ਪਾਤਸ਼ਾਹ, ਇਹਨਾਂ ਦੀ ਵੱਡੀ ਸਾਰੀ ਉਮਰ ਕਰੀ, ਤਰੱਕੀਆਂ ਬਖਸ਼ੀ ਇਹਨਾਂ ਨੂੰ ਵਾਹਿਗੁਰੂ। ਪੁੱਤ, ਤੇਰੀ ਮੰਮੀ ਕੀ ਕਰੀ ਜਾਂਦੀ ਹੈ?
ਉਹ ਤਾਂ ਉੱਥੇ ਪਈ ਸੀ, ਆਰਾਮ ਕਰੀ ਜਾਂਦੀ ਸੀ।
ਅੱਛਾ, ਜਾਂ ਤੇਰੀ ਮੰਮੀ ਨੂੰ ਕਹਿ ਦੇ ਘੁੱਟ ਕੇ ਚਾਹ ਕਰ ਲੂਗੀ, ਅੱਜ ਤਾਂ ਪਤਾ ਨਹੀਂ ਕੀ ਹੋ ਗਿਆ, ਮੱਚ ਜਾਣਾ ਊਂ ਹੀ ਚੜ ਗਿਆ।
ਦਾਦੀ ਦਾਦੀ, ਮੈਂ ਹੀ ਬਣਾ ਲਿਆਉਂਦੀ ਹਾਂ ਚਾਹ।
ਤੂੰ ਬਣਾ ਲੇਗਾ ਫਿਰ?
ਹਾਂ, ਬਣਾ ਲੂੰਗੀ ਦਾਦੀ।
ਚੱਲ ਬਣਾ ਲਾ ਫਿਰ, ਘੁੱਟ ਕੇ ਬਣਾਈ ਪੁੱਤ, ਚੰਗਾ।
ਠੀਕ ਹੈ। ਆ ਨੂਰ, ਦਾਦੀ ਦੇ ਪੱਟੀਆਂ ਤੇਰੀ, ਮੈਂ ਚਾਹ ਬਣਾ ਲਿਆ।
ਉਹ ਹਾਂ ਮਾਸੀ, ਤੂੰ ਮੈਨੂੰ ਕਿਵੇਂ ਆਵਾਜ਼ਾਂ ਮਾਰੀ ਜਾਂਦੀ ਆ, ਕੀ ਹੋ ਗਿਆ?
ਵੇ ਮੈਂ ਤਾਂ ਤੈਨੂੰ ਮਣੀ ਆਏ ਸਾਦੀ ਸੀ, ਮੈਂ ਆਖਿਆ ਆਪਣੀ ਹਰਜੋਤ ਆਉਣ ਤੋਂ ਪਹਿਲਾਂ ਤੈਨੂੰ ਮੈਂ ਦੱਸੀ ਸੀ ਗੱਲ ਵੀ ਉਹ ਆਇਆ ਸੀ ਭਲਾ।
ਹੂੰ। ਕੌਣ?
ਆਹੀ ਰਮਨ ਦਾ ਭਰਾ।
ਅੱਛਾ, ਉਹ ਸੁੱਖੀ?
ਆਹੋ, ਉਹ ਆਇਆ।
ਉਹ ਕਦੋਂ ਆ ਗਿਆ?
ਉਹ ਤਾਂ ਤੂੰ ਪੁੱਛਣਾ, ਉਹ ਤਾਂ ਬਾਹਲੇ ਉਹ ਕਰਦੇ ਹੈਗੇ, ਉਹਨਾਂ ਨੂੰ ਤਾਂ ਪੁੱਛਣਾ ਕਮਲ ਲਾ ਰੱਖਿਆ ਜ਼ਮੀਨ ਇਹਨੂੰ, ਆਂਦਾ ਪਾ ਲੀੜੇ ਆਖਿਆ ਆਪਾਂ ਚੱਲ ਗਏ।
ਅੱਛਾ।
ਵੀ ਮੈਂ ਆਖਿਆ ਵੀ ਮੈਥੋਂ ਬਿਨਾਂ ਪੁੱਛੇ ਇਹ ਲੀੜੇ ਪਾ ਲੂਗੀ, ਲੈ ਜਾ। ਮੈਂ ਕਿਹਾ ਚੱਲ ਤੂੰ ਲੈ ਕੇ ਜਾ, ਮੈਂ ਕਿਹਾ ਇਹਨੂੰ।
ਹਾਂ ਹਾਂ ਹਾਂ। ਹੂੰ ਹੂੰ।
ਤੇ ਕਹਿੰਦਾ ਆ ਕਿ ਵੀ ਤੂੰ ਕੱਪੜੇ ਪਾ ਤੇ ਆਪਾਂ ਮੈਂ ਤਾਂ ਤੈਨੂੰ ਲੈ ਕੇ ਜਾਣਾ, ਤੇ ਮੈਨੂੰ ਸਾਰਾ ਪਤਾ ਵੀ ਉੱਥੇ ਜਾ ਕੇ ਇਹ ਤੋਂ ਜ਼ਮੀਨ ਦਾ ਕਿੱਲਾ ਨਾ ਲਵਾਉਣਾ, ਕੱਖ ਨਹੀਂ ਇਹਨੂੰ ਕਰ ਦੂਗਾ।
ਤੇ ਮਾਸੀ, ਤੂੰ ਮੈਨੂੰ ਆਹ ਗੱਲ ਦੱਸੀ ਨਹੀਂ, ਕਦੋਂ ਆ ਗਿਆ ਉਹ?
ਮੈਂ ਤੈਨੂੰ ਭੁੱਲ ਗਈ ਦੱਸਣੀ, ਦੱਸਣੀ ਤਾਂ ਮੈਂ ਕਹਿੰਦੀ ਉਹਨੂੰ ਆਪਣੀ ਕੁੜੀ ਨੂੰ ਤਾਂ ਦੱਸੀ ਸੀ, ਮੈਂ ਤੈਨੂੰ ਭੁੱਲ ਗਈ ਦੱਸਣਾ।
ਠੀਕ ਹੈ, ਠੀਕ ਹੈ।
ਹਾਂ, ਉਹਦੇ ਕੋਲ ਤਾਂ ਮੈਂ ਜਾ ਗਿਆ ਤੇ ਹੋਰ ਕਹਿੰਦਾ ਮੇਰੇ ਨਾਲ ਤੋਂ ਪਾ ਕੱਪੜੇ ਕੇ ਚੱਲ ਗਏ ਆਪਾਂ, ਮੈਨੂੰ ਪੁੱਛਿਆ ਨਾ ਦੱਸਿਆ, ਆ ਕੇ ਐ ਬਹਿ ਗਿਆ ਬਰਾਬਰ।
ਅੱਛਾ, ਕਹਿੰਦਾ ਤੁਰ ਮੇਰੇ ਨਾਲ ਹੈ। ਉਹ ਮਾਸੀ, ਇਹਨਾਂ ਦੀ ਸਾਰੀ ਸਕੀਮ ਜ਼ਮੀਨ ਵਾਲੀ ਹੈ।
ਹਾਂ, ਮੈਂ ਪੁੱਛਣਾ ਤੂੰ
ਮੂੰਹ ਚੱਕਦੇ ਇੱਥੇ ਆ ਜਾਂਦੇ ਆ। ਹੁਣ ਨਾਲੇ ਭਾਬੀ ਨੇ ਪਹਿਲਾਂ ਕਿੱਲਾ ਜ਼ਮੀਨ ਨਾ ਕਰਾਤੀ ਸੀ।
ਕਰਾਤੀ ਸੀ, ਹੋਰ ਕਿਹੜਾ ਰੱਖ ਲਈ, ਉਹ ਵੀ ਖਾ ਗਏ, ਹੁਣ ਇਹਨਾਂ ਨੂੰ ਆਇਆ ਵੀ ਆ ਵੀ ਖਾ ਜਾਂਗੇ।
ਉਹ ਕੀ, ਉਹੀ ਤਾਂ ਗੱਲ ਹੈ, ਘਰੇ ਨਵੀਂ ਇੱਟ ਨਹੀਂ ਲਾਈ ਇਹਨਾਂ ਨੇ, ਉਹ ਸਾਰੇ ਪੈਸੇ ਖਾ ਗਏ।
ਹਾਂ, ਲਾਈ ਇਹਨਾਂ ਨੇ ਅੱਟੇ ਲਾਉਣ। ਇਹਨਾਂ ਨੂੰ ਤਾਂ ਪੁੱਛਣਾ ਤੂੰ, ਜਿੰਨਾ ਚਿਰ ਗੁਰਮੇਲ ਰਿਹਾ ਉਹਨਾਂ ਚਿਰ ਇਹਨੇ ਉਹਨਾਂ ਨੂੰ ਤੰਗ ਕੀਤਾ।
ਤਾਂ ਬੰਨ ਇਹ।
ਮੇਰੀ ਗੱਲ ਸੁਣ ਲੈ ਪੁੱਤ, ਮੇਰੀ ਤਾਂ ਇਹਨਾਂ ਨੂੰ ਵੇਖ ਕੇ ਵਿਆਹ ਚੜ੍ਹਦੀ ਹੈ। ਇਹਨਾਂ ਨੇ ਤਾਂ ਨਾ ਮੇਰੇ ਪੁੱਤ ਦਾ ਸਿਵਾ ਵੀ ਫਰੋਲਤਾ, ਇਹਨਾਂ ਨੇ ਤਾਂ ਉਹ ਵੀ ਨਹੀਂ ਦੇਖਿਆ ਕੋਈ।
ਕੋਈ ਨਹੀਂ ਮਾਸੀ, ਉਹੀ ਗੱਲ ਆ, ਜਿਹੜੇ ਦੁੱਖ ਆਪਾਂ ਨੂੰ ਲੱਗੇ ਆਪਾਂ ਹੀ ਭੋਗਣੇ ਆ, ਕੋਈ ਬੇਗਾਨਾ ਬੰਦਾ ਨਹੀਂ ਭੋਗਦਾ। ਇਹ ਨਹੀਂ ਬਣਦੇ ਤੁਹਾਡੇ ਕਦੇ ਵੀ।
ਅਸੀਂ ਬਣਾਉਣੇ ਨਹੀਂ, ਅਸੀਂ ਤਾਂ ਵੜਨ ਹੀ ਨਹੀਂ ਦੇਣਾ ਬਸ। ਮੈਂ ਤਾਂ ਜਦੋਂ ਮੇਰੇ ਪੁੱਤ ਦੇ ਹੁੰਦੇ ਹੁੰਦੇ ਨਹੀਂ ਨਾ ਇਹ ਆਉਂਦੇ ਸੀ, ਤਾਂ ਹੁਣ ਮੈਂ ਇਹਨਾਂ ਤੋਂ ਕੀ ਕਰਾਉਂਦਾ।
ਉਹ ਬਾਈ ਵੇਖ ਲੈ, ਰਾਹ 'ਚ ਤੁਰਿਆ ਜਾਂਦਾ ਹਜੇ, ਤੇ ਸ਼ਰਮ ਨਹੀਂ ਮੰਨਦੇ ਜ਼ਮੀਨਾਂ ਮੰਗਦਿਆਂ ਨੂੰ।
ਹਾਂ ਹਾਂ।
ਉਹ ਨਾਲੇ ਪਹਿਲਾਂ ਵੀ ਇੱਕ ਕਿੱਲਾ ਜ਼ਮੀਨ ਦਿੱਤੀ ਆ, ਪਹਿਲਾਂ ਵੀ ਸਾਰੀ ਖਾ ਗਏ ਭੁਰ ਭੁਰ ਕੇ।
ਹਾਂ, ਖਾ ਗਏ, ਹੁਣ ਰੱਖ ਲੈਣਗੇ। ਅਗੇ ਮੈਂ ਭੇਜੂਗਾ ਕਿ ਮੇਰੀ ਮਾਂ ਨੂੰ, ਮਾਂ ਤੇਰੀ ਕਰੂਗੀ ਸਾਡੇ ਨਾਲ ਗੱਲ।
ਚੱਲ ਕੋਈ ਨਹੀਂ ਮਾਸੀ, ਤੂੰ ਬਿਮਾਰ ਹੋ ਜਾਂਦੀ ਹੈ ਬਾਅਦ 'ਚ, ਤੂੰ ਨਾ ਮਨ ਢਿੱਲਾ ਕਰ। ਕੋਈ ਨਹੀਂ, ਆਪਾਂ ਹੀ ਕਰਦੇ ਆ ਪੰਚਾਇਤ ਦਾ ਹੱਲ। ਆਉਣ ਦੇ ਦੀ ਮਾਂ ਨੂੰ, ਫਿਰ ਆਪਾਂ ਗੱਲ ਕਰਾਂਗੇ।
ਇਹ ਮਨ ਤੇ ਟੈਨਸ਼ਨ ਪਾ ਦਿੰਦੇ ਆ ਮਣੀ, ਇਹਨਾਂ ਨੇ ਸੁੱਖ ਦਾ ਸਾਹ ਤਾਂ ਕੀ ਦੇਣਾ, ਇਹਨਾਂ ਨੇ ਤਾਂ ਸਿਆਪਾ ਖੜਾ ਕਰਦੇ ਆ। ਇਹ ਸੁੱਖ ਦਾ ਸਾਹ ਨਹੀਂ ਦਿੰਦੇ ਕਿਸੇ ਨੂੰ। ਇਹ ਕਿਸੇ ਦੇ ਮਿੱਤ ਨਹੀਂ, ਮੈਂ ਵੇਖੇ ਆ ਇਹ। ਜੇ ਚੱਜ ਦੇ ਹੁੰਦੇ ਮੈਂ ਵਰਤਦੀ ਨਾ ਇਹਨਾਂ ਨਾਲ। ਇਹ ਤਾਂ ਪੁੱਤ ਗੁਰਮੇਲ ਦਾ ਸਿਵਾ ਕੰਘਾਂ ਨਾਲ ਪੱਟਦੇ ਫਿਰਦੇ ਆ। ਇਹਨਾਂ ਨੇ ਤਾਂ ਐ ਵੀ ਨਹੀਂ ਸ਼ਰਮ ਮੰਨੀ ਵੀ ਅਸੀਂ ਕੋਈ ਗੱਲ ਕਰਗੇ ਕਿ ਨਾ ਕਰਗੇ। ਕੀ ਬੰਦਾ ਕਵੇ ਇਹਨਾਂ ਨੂੰ, ਇਹਨਾਂ ਨੇ ਤਾਂ ਦੁਖੀ ਕਰ ਮਾਰਿਆ ਸਾਨੂੰ। ਤੇ ਜੇ ਇਹ ਚੱਜ ਦੇ ਹੁੰਦੇ ਪੁੱਤ, ਮੈਂ ਇਹਨਾਂ ਨਾਲ ਵਰਤਦੀ ਨਾ, ਜੇ ਚੱਜ ਦੇ ਹੁੰਦੇ ਤਾਂ। ਮੈਨੂੰ ਪਤਾ ਨਹੀਂ ਵਰਤਣਾ ਨਹੀਂ ਆਉਂਦਾ ਮੈਨੂੰ, ਪਰ ਇਹ ਹੈ ਨਹੀਂ, ਇਹਨਾਂ ਦੇ ਲੱਛਣ ਹੈ ਨਹੀਂ ਚੱਜ ਦੇ। ਤਾਂ ਹੀ ਤਾਂ ਮੈਂ ਭੈੜੀ ਵੱਜਦੀ ਐ, ਐਵੇਂ ਨਹੀਂ ਮੈਂ ਭੈੜੀ ਵੱਜਦੀ, ਤਾਂ ਹੀ ਭੈੜੀ ਵੱਜਦੀ ਐ ਮੈਂ। ਮੈਂ ਇਹਨਾਂ ਨਾਲ ਇੱਕੇ ਮੜਿੱਕੇ ਲੈਣੀ ਐ। ਮੇਰੀ ਗੱਲ ਸੁਣ ਮਣੀ, ਆਪਾਂ ਜ਼ਮੀਨ ਕੀ ਕਰਨੀ ਸੀ? ਜੇ ਇਹ ਗੁਰਮੇਲ ਦੇ ਗਏ ਤੋਂ ਆਉਂਦੇ ਤਾਂ ਫਿਰ ਮੈਂ ਇਹਨਾਂ ਨੂੰ ਦਿੰਦੀ ਨਾ ਜ਼ਮੀਨ।
ਇਹ ਤਾਂ ਗੱਲ ਹੈਗੀ ਆ ਮਾਸੀ।
ਆਪਾਂ ਜ਼ਮੀਨ ਲੈਣੀ ਸੀ? ਤੂੰ ਮੈਨੂੰ ਐਂ ਦੱਸ, ਜੇ ਆ ਕੇ ਖੜਨ ਦਾ ਹੱਥ ਹੱਕ ਨਹੀਂ ਸੀ ਬਣਦਾ ਨਾ, ਤਾਂ 10 ਦਿਨ ਕਟਾਉਂਦੇ ਸਾਡੇ, ਔਖ ਸੌਖ ਵਾਲੇ ਦਿਨ ਸਾਡੇ ਕਟਾਉਂਦੇ।
ਪੂਰਾ ਹੀ ਸੀ ਮਾਸੀ, ਲੈ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਸੀ।
ਹਾਂ ਹਾਂ, ਤੇ ਮੈਂ ਜ਼ਮੀਨ ਕੀ ਕਰਨੀ ਸੀ? ਮੈਂ ਜ਼ਮੀਨ ਆਪ ਵਾਹੁਣੀ ਆ ਉੱਥੇ, ਜਿਹੜੇ ਮੈਂ ਇਹਨਾਂ ਨੂੰ ਦਿੰਦੀ ਨਹੀਂ, ਪਰ ਇਹਨਾਂ ਦੇ ਲੱਛਣ ਨਹੀਂ ਲੈਣ ਵਾਲੇ। ਹਾਂ, ਅੱਗੇ ਕਿੱਲਾ ਜ਼ਮੀਨ ਦਾ ਲੈ ਲਿਆ ਤੇ ਉਦੋਂ ਨਹੀਂ ਇਹਨਾਂ ਨੇ ਕਿਸੇ ਨੇ ਗਰਜ ਕੀਤੀ ਕਦੇ, 10 ਰੁਪਈਆਂ ਦੀ ਚੀਜ਼ ਨਹੀਂ, ਸਿਰ ਤੇ ਹੱਥ ਨਹੀਂ ਖਾਲੀ ਧਰਿਆ ਇਹਦੇ, ਦੱਸ।
ਉਹ ਨਾਲੇ ਮਾਸੀ ਆਈ ਮਾੜਾ ਮਾੜਾ ਸ਼ਰਮ ਮੰਨਣ ਕਿ ਆਪਣਾ ਗੱਭਰੂ ਜਵਾਨ ਬਾਈ ਗਿਆ ਘਰੋਂ, ਉਹਦੀ ਸ਼ਰਮ ਮੰਨ ਲੈਣ।
ਉਹ ਤਾਂ ਇਹਨਾਂ ਨੂੰ ਸ਼ਰਮ ਨਹੀਂ ਬਣੀ, ਉਹ ਤਾਂ ਇਹਨਾਂ ਨੂੰ ਭੋਰਾ ਸ਼ਰਮ ਨਹੀਂ ਪੁੱਤ, ਉਹ ਇਹਨਾਂ ਨੂੰ ਹੈ ਨਹੀਂ ਸ਼ਰਮ। ਜੇ ਉਹ ਸ਼ਰਮ ਹੋਵੇ ਤਾਂ ਇੱਥੇ ਸਾਡੇ ਦਿਨ ਕਟਾਉਂਦੇ। ਤੂੰ ਵੀ ਤਾਂ ਤੁਰਿਆ ਹੀ ਫਿਰਦਾ ਹੈ।
ਮਾਸੀ ਸਹੀ ਗੱਲ ਆ, ਕਹਿੰਦੇ ਜਿਸ ਤਨ ਲੱਗੇ ਸੋਈ ਤਨ ਜਾਣੇ, ਉਹ ਗੱਲ ਹੁੰਦੀ ਹੈ, ਜਿਹਨੂੰ ਪੀੜ ਪੈਂਦੀ ਆ ਨਾ ਉਹਨੂੰ ਪਤਾ ਲੱਗਦਾ।
ਹਾਂ ਹਾਂ, ਇਹ ਨਹੀਂ ਕਰਦੇ। ਇਹ ਕੁਛ ਨਹੀਂ ਕਰਦੇ ਵੀਰੇ, ਇਹ ਕਿਸੇ ਦੇ ਮਿੱਤ ਨਹੀਂ ਪੁੱਤ, ਇਹ ਕਿਸੇ ਦੇ ਮਿੱਤ ਨਹੀਂ, ਮੈਂ ਵੇਖਿਆ ਇਹ। ਤੇ ਤੂੰ ਮੇਰੀ ਗੱਲ ਸੁਣੀ, ਮੰਮਾ ਲੈ ਕੇ ਆਉਂਦੀ ਆ, 200 ਸਿਖਾਏਗਾ? ਤੇਰੇ ਜੀ ਕਰਦਾ ਸਿਖਾਉਣ ਨੂੰ? ਤੂੰ ਨਹਾ ਲਿਆ ਹੁਣ? ਦੇਖਾਂ ਕਿੰਨਾ ਸੋਹਣਾ ਬਣ ਗਿਆ। ਖਾਈ ਮੂੰਹ ਖਾ ਤੇਰਾ ਪੌਰੀ ਕਰ ਆ। ਮੇਰਾ ਪੁੱਤ ਬੜਾ ਸਿਆਣਾ। ਮੰਮਾ ਨੂੰ ਬਾਜ ਮਾਰ ਕੇ, ਮੰਮਾ ਆ ਜਾਓ,
ਮੰਮਾ ਜਾ
ਚੀਜ਼ੀ ਲੈ ਕੇ ਆਓ, ਕਹਿ
ਚੀਜ਼ੀ ਲੈ ਕੇ ਆਓ, ਮੇਰੇ ਭੁੱਖ ਲੱਗੀ ਹੈ।
ਭੁੱਖ ਲੱਗੀ ਹੈ ਮੈਨੂੰ। ਨਾ ਤੁਸੀਂ ਸਾਰੀਆਂ ਬਹਿ ਕੇ ਖੁੱਲੀਆਂ ਜਿਹੀਆਂ ਹੋ ਕੇ ਬਹਿ ਜਾਓ, ਖਾ ਲਓ ਬਹਿ ਕੇ ਆਰਾਮਦਾਰੀ ਨਾਲ ਸਾਰੇ ਸਮੋਸੇ। ਚੰਗਾ
ਮੰਮਾ।
ਚੱਲ ਤੂੰ ਵੀ ਲੋਟ ਹੋ ਕੇ ਬਹਿ ਜਾ ਪੁੱਤ, ਤੂੰ ਵੀ ਖਾ ਲਈ।
ਸਮੋਸੇ ਖਾ ਲਓ।
ਲੈ ਖਾ ਲਓ। ਖੜ ਜਾ ਖੜ ਜਾ ਖੜ ਜਾ, ਡੋਲ ਨਾ ਦੀ ਪੁੱਤ, ਤੂੰ ਇੱਥੇ ਬੈਠ ਰਮਨ। ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ। ਆ ਫੜ ਪੁੱਤ, ਆ ਕੁੜੀ ਨੂੰ ਵੀ ਪਾ ਕੇ ਦੇ।
ਮੰਮੀ, ਇਹਨੂੰ ਨਹੀਂ ਦੇਣਾ ਸਮੋਸਾ।
ਕਿਹਨੂੰ?
ਉਹਨੂੰ ਕੁੜੀ ਨੂੰ।
ਕਿਉਂ, ਕਾਹਤੋਂ ਨਹੀਂ ਦੇਣਾਗਾ? ਸਾਰਾ ਦਿਨ ਤੁਹਾਡੇ ਨਾਲ ਖੇਡਦੀ ਹੈ, ਦੇਣਾ ਕਿਉਂ ਨਹੀਂਗਾ? ਦੇ ਸਮੋਸਾ ਉਹਨੂੰ ਪਾ ਕੇ। ਕਾਹਤੋਂ ਨਹੀਂ ਦੇਣਾ?
ਐਵੇਂ ਨਹੀਂ ਕਰੀਦਾ ਹੁੰਦਾ, ਨਾਲ ਖੇਡਦੀ ਹੈ ਨਾ।
ਤੁਸੀਂ ਨਹੀਂ ਖਾਂਦੇ ਹੁੰਦੇ? ਆਏ ਨਹੀਂ ਕਰਦੇ ਹੁੰਦੇ ਪੁੱਤ। ਬਹਿ ਕੇ। ਤੂੰ ਕਿੱਥੇ ਜਾਣਾ ਪੁੱਤ? ਆ ਜਾ, ਮੈਂ ਖਵਾਵਾਂ ਤੈਨੂੰ।
ਆ ਲੈ
ਉਰੇ ਆ ਜਾ ਤਾਂ, ਮੈਂ ਖਵਾਵਾਂ, ਉਰੇ ਆ।
ਲੈ ਪੁੱਤ, ਜਾ ਖਾ ਉਹਨਾਂ ਨਾਲ,
ਇੱਥੇ ਬੈਠ ਜਾ, ਤੂੰ ਐਂ ਕਰ, ਉਧਰ ਹੀ ਹੋ ਜਾ, ਉਧਰ ਹੋ ਕੇ ਬਹਿ ਕੇ ਖਾ ਲਓ ਪੁੱਤ। ਇੱਥੇ ਤੂੰ ਇੱਥੇ ਬੈਠ ਪੁੱਤ, ਤੂੰ ਇੱਥੇ ਬਹਿ ਜਾ ਪੁੱਤ, ਇਹਨੂੰ ਪਾਉਣੀ ਹੈ ਇੱਥੇ।
ਤੂੰ ਇੱਥੇ ਬੈਠ।
ਉਹ ਬੱਲੇ ਬੱਲੇ।
ਸਮੋਸੇ
ਹੇ ਸੱਚੇ ਪਾਤਸ਼ਾਹ, ਆਈਂ ਤੰਦਰੁਸਤੀ ਰੱਖੀ, ਆਈਂ ਰੌਣਕਾਂ ਲੱਗੀਆਂ ਰਹਿਣ ਮੇਰੇ ਘਰੇ ਪਰਮਾਤਮਾ। ਖੜ ਜਾ ਪੁੱਤ, ਮੈਂ ਖਵਾਉਣੀ ਆ ਪੁੱਤ ਤੈਨੂੰ, ਇੱਥੇ ਰੱਖ ਤੂੰ।
ਗਰਮ ਹੈ, ਗਰਮ ਹੈ, ਇੱਥੇ ਰੱਖ ਲਾ।
ਲੈ ਮੈਂ ਖਵਾਵਾਂ ਤੈਨੂੰ, ਭੁੱਖ ਲੱਗੀ ਪਈ ਐ ਇਹਨੂੰ ਪੁੱਤ। ਲੈ
ਲਿਆਓ।
ਇੱਥੇ ਪਵਾ ਲਓ ਸਮੋਸੇ, ਦੋਨੇ ਜਣੀਆਂ ਖਾ ਲਓ। ਚਲ।
ਹੁਣ ਮੰਮੀ ਨਵਾਤਾ ਨਾ, ਇਹਨੂੰ ਸਵਾ ਦਿੰਨੀ ਆ।
ਹੋਰ ਅੰਦਰ ਸਮਾ ਦੀ ਇਹਨਾਂ ਨੂੰ ਵੀ, ਕਹਿੰਦੀ ਘੰਟਾ ਘੰਟਾ ਸੌਂ ਜਾਣਗੀਆਂ ਪੁੱਤ, ਖਾ ਲਿਆ ਪੀ ਲਿਆ ਹੁਣ ਜਵਾਕਾਂ ਨੇ।
ਹੋਰ ਗਰਮੀ ਬਹੁਤ ਹੈ।
ਤੇ ਹੋਰ
ਚਲ ਪੁੱਤ, ਹੁਣ ਖਾ ਪੀ ਕੇ ਅੰਦਰ ਸੋ ਜਿਓ, ਠੀਕ ਹੈ? ਸ਼ਾਮ ਨੂੰ ਖੇਡਿਓ ਫਿਰ।
ਖਾ ਲਾ ਤੂੰ ਵੀ ਪੁੱਤ।
ਆ ਲੈ ਇੱਧਰ ਇੱਧਰ,
ਕਦੋਂ ਦੀ ਕਹਿ ਕੇ ਆਂਦਾ ਸੀ, ਲੈ ਹਜੇ ਤੀਕਰ ਨਹੀਂ ਆਈ, ਪਤਾ ਨਹੀਂ ਕਿੱਥੇ ਰਹਿ ਗਈ।
ਇਹ ਵੀ ਚੱਕ ਲੈ ਸਾਰੇ,
ਪੁੱਤ ਖਾਂਦਾ ਚਿੱਤ ਕਾਹਲੇ ਪਈ ਜਾਂਦਾ, ਉਧਰੋਂ ਦਰਦ ਨਾਲ ਤੜਫੀ ਜਾਂਦੀ ਹੈ।
ਇੱਧਰ ਰੱਖ। ਹਾਂ, ਜਬ ਜਿੰਦੇ ਦੇ ਸਰ ਖੇਲੂਗਾ। ਆ ਲੈ ਜੱਪ ਜੀ,
ਪਤਾ ਨਹੀਂ ਪਰਮਾਤਮਾ ਸੁੱਖ ਦਾ ਟਾਈਮ ਲਿਆਵੇ ਸੱਚੇ ਪਾਤਸ਼ਾਹ।
ਇੱਧਰ ਆ ਜਾਓ ਇੱਥੇ।
ਨਾ ਜਪ ਜੀ, ਖਲਾਰਾ ਪਾਈ ਜਾ।
ਆ ਜੱਪ ਜੀ,
ਨਾ ਪੁੱਤ, ਰੌਲਾ ਨਾ ਪਾਓ, ਚੁੱਪ ਕਰਕੇ ਖੇਡ ਲੋ।
ਬੈ ਆ ਲੈ,
ਦਾਦੀ, ਅਸੀਂ ਕਿਤੇ
ਉਹਨੂੰ ਨਾਲ ਖੜਾ ਲੋ।
ਆ ਲੈ ਲਾ, ਆ ਲੈ,
ਰੌਲਾ ਪਾਇਆ?
ਹੌਲੀ ਹੌਲੀ ਖੇਡ ਲੋ ਚੁੱਪ ਕਰਕੇ।
ਆ ਲੈ।
ਅਸਤਰ ਰੌਲਾ ਪਾਇਆ ਨੀ
ਆ
ਹੇ ਵਾਹਿਗੁਰੂ ਸੱਚੇ
ਦਾਦੀ।
ਗੰਦੇ ਫੁੱਲ ਆ ਰਹੇ, ਇੱਥੇ ਖੇਡ ਲਓ, ਇੱਥੇ ਬਹਿ ਜਾਓ, ਆ ਲਓ।
ਪਾਤਸ਼ਾਹ, ਸੁੱਖ ਦਾ ਟਾਈਮ ਲਿਆਈ। ਮੈਂ ਤਾਂ ਤੇਰੀ ਨਾਲ ਦੀ ਨਾਲ ਦੇਗ ਕਰਾ ਕੇ ਆਵਾਂ, ਉਹਦੀ ਦੇਗ ਕਰਾ ਕੇ ਆਵਾਂ।
ਚਲੋ ਆਪਾਂ ਖੇਡ ਹਨਾ। ਆ ਲੈ ਚੱਕੋ।
ਨਾ ਖਲਾਰੀ ਜਾ ਖੁਸ਼ੀ, ਓਏ ਖਲਾਰੀ ਨਾ ਜਾ। ਉਹਨੂੰ ਫੜਾ ਦੇ। ਲੈ ਜਪ ਜੀ, ਆ ਲੈ।
ਆਈ
ਨਾ ਖਲਾਰ ਜਪ ਜੀ।
ਆ ਇੱਧਰ ਕਿੰਨੀ ਆਈ ਫੁੱਲ ਨੂੰ ਵਿੱਚ ਲਾ ਲੈ ਵੀ ਸਭ ਨਾ।
ਇਹ ਖੇਡਦਾ ਪੁੱਤ ਇਹਨਾਂ ਨਾਲ, ਖੇਡਦਾ ਇਹਨਾਂ ਨਾਲ।
ਉਰੇ ਆ ਜਪ ਜੀ।
ਆਏ ਜੱਪ ਜੀ, ਖੇਡਣਾ ਤਾਂ ਆ ਜਾਓ।
ਲੈ ਨੀ ਭੈਣੇ, ਚੱਲ ਚੰਗਾ ਹੋ ਗਿਆ ਆ ਗਈਆਂ, ਮੇਰੀਆਂ ਤਾਂ ਅੱਖਾਂ ਪੱਕ ਗਈਆਂ ਤੁਹਾਨੂੰ ਉਡੀਕਦੀਆਂ ਨੂੰ। ਨਾ ਮੈਥੋਂ ਝੱਲੀ ਜਾਂਦੀ ਹੈ, ਦਰਦ ਹੁੰਦਾ ਉਹਦੇ। ਹੋਰ ਚੱਲ ਚੰਗਾ ਹੋ ਗਿਆ।
ਤੇ ਜਿਹੜੇ ਟੀਕੇ ਤੇਰੇ ਭਾਣਜੇ ਤੋਂ ਮੰਗਾਏ ਸੀ।
ਉਹ ਆ ਗਈ, ਉਹ ਲੈਣ ਗਿਆ ਵਾ, ਬਸ ਹੁਣੇ ਆ ਜਾਂਦਾ। ਆ ਜਾਓ ਤੁਹਾਨੂੰ ਦੱਸਾਂ। ਹਾਂ, ਬਸ ਆਹ ਟਾਈਮ ਤੋਂ ਡਰ ਲੱਗਦਾ ਹੈ ਨਾ।
ਨਹੀਂ ਨਹੀਂ, ਬਸ ਟੈਨਸ਼ਨ ਨਾ ਲੈ।
ਸਾਹ ਚਿੰਤਾ ਵਾਲੀ ਗੱਲ ਹੈ, ਆਹਾ ਮਸਾਂ ਟਾਈਮ ਕੱਢਿਆ ਸੱਚੀ।
ਕੋਈ ਨਹੀਂ ਭੈਣੇ, ਹੁਣ ਤੂੰ ਚਿੰਤਾ ਨਾ ਕਰ ਤੇ ਕੋਈ ਨਹੀਂ, ਅਸੀਂ ਆ ਗਈਆਂ ਤੇ ਮਾਲਕ ਭਲੀ ਕਰੂਗਾ।
ਹੋਰ ਮੈਥੋਂ ਤਾਂ ਝੱਲੀ ਵੀ ਨਹੀਂ ਜਾਂਦੀ ਐ ਦਰਦ ਹੁੰਦੇ ਨਾਲ। ਪੈ ਜਾ। ਦੇਖੋ ਲੈ ਮੈਂ ਦੇ ਲੈ। ਹਵਾ ਦਿੰਦਾ ਤੂੰ, ਹਵਾ ਦਿੰਦਾ ਜੀ।
ਹਨਾ
ਉਹ ਮਾਸੀ।
ਹਨਾ।
ਹਾਂ ਮਣੇ, ਲਿਆ ਦਵਾਈਆਂ?
ਹਾਂ ਹਾਂ, ਲੈ ਮਾਸੀ, ਆ ਲੈ ਦਵਾਈਆਂ।
ਆਟਾ ਗੁੰਨ ਲੈਂਦੀਆਂ,
ਲਿਆ, ਚੱਲ ਚੰਗਾ ਹੋ ਗਿਆ।
ਆ ਗਈਆਂ ਉਹ ਭੈਣਾਂ
ਹਾਂ,
ਆਟਾ ਗੁੰਨ ਲਾ।
ਵਰਗੀਆਂ?
ਉਹ ਆ ਗਈਆਂ, ਹੋਰ ਕਦੋਂ ਦੀਆਂ ਆਈਆਂ ਨੇ ਹੋਰ।
ਅੱਛਾ, ਚਲੋ ਕੋਈ ਨਹੀਂ।
ਲੈ ਤੁਸੀਂ ਇੱਥੇ ਖੇਡੋ ਚਾਚੇ ਕੋਲ, ਮੈਂ ਆ ਗਈ।
ਉਹ ਮਾਸੀ, ਤੂੰ ਨਾ ਟੈਨਸ਼ਨ ਲੈ ਹੁਣ, ਕੋਈ ਗੱਲ ਨੀ, ਸਭ ਕੁਛ ਠੀਕ ਹੋ ਜਾਊਗਾ।
ਨਹੀਂ ਨਹੀਂ, ਮੈਂ ਨਹੀਂ ਟੈਨਸ਼ਨ ਲੈਂਦੀ।
ਆਪਾਂ ਲੁੱਟ ਲੈਣ ਦੀ।
ਹੋਰ ਕੋਈ ਨਹੀਂ, ਤੂੰ ਆ ਫੜਾਇਆ ਕੁੜੀਆਂ ਨੂੰ, ਮੈਂ ਸਾਂਭਦਾ।
ਹਾਂ, ਇਹਨਾਂ ਨੂੰ ਖੜਾ ਲੈ।
ਹਾਂ ਪੁੱਤ ਜਪਜੀ, ਓ ਜਪਜੀ, ਇੱਧਰ ਕਰਦੇ ਆ ਪੁੱਤ, ਗਰਮੀ ਬਾਹਲੀ ਹੋ ਗਈ ਹੈ ਨਾ ਬਾਹਲੀ। ਥੋੜੇ ਸਾਰਿਆਂ ਨਾਲ ਜਪਜੀ ਸਿਆਣੀ ਹੈ। ਆ ਚਾਚੇ ਕੋਲ ਪੈਸੇ ਆ, ਜਾ ਪਰੇ, ਤੂੰ ਆਉਂਦੀ ਨਹੀਂ ਚਾਚੇ ਕੋਲੇ। ਆ ਦੇਖ, 10 ਫਰੀ ਹੈਨਾ।
10 ਰੁਪਏ।
ਆ ਜਾ ਭਰਾ ਅੰਦਰ ਕੋਲੇ ਫਿਰ। ਹੋਰ ਲੈਣੇ?
ਲੈ ਮਣੀ, ਸੁੱਖ ਦਾ ਟਾਈਮ ਲਿਆਵੇ ਪਰਮਾਤਮਾ। ਹੁਣ ਤਾਂ ਚਿੰਤਾ ਹੀ ਹੈ ਬਸ।
ਉਹ ਹਾਂ ਮਾਸੀ, ਚਿੰਤਾ ਤਾਂ ਹੁੰਦੀ ਆ ਹੁਣ, ਤੈਨੂੰ ਪਤਾ।
ਬਸ ਪੁੱਛਣਾ ਤੂੰ ਹੋਰ।
ਚੱਲ ਕੋਈ ਨਹੀਂ, ਬੱਚਾ ਠੀਕ ਠਾਕ ਹੋ ਜੇ।
ਉਹੀ ਤਾਂ ਗੱਲ ਹੈ।
ਕਿਹਦਾ ਨਾ ਪਾਈ
ਕੁੜੀਏ, ਜਾ ਭੱਜ ਕੇ ਪਾਣੀ ਦਾ ਗਲਾਸ ਲੈ ਕੇ ਆ।
ਲੈਣੀ ਹੈ ਚਾਚਾ।
ਨਹੀਂ ਵੈਸੇ ਖੈਰ ਮਾਸੀ, ਆਇਆ ਗੱਲ,
ਆ ਜਾ ਪੁੱਤ, ਤੂੰ ਡਿੱਗਣਾ
ਮੈਨੂੰ ਨੀ
ਹੁਣ ਤੂੰ ਗੁਰੂ ਘਰ ਜਾਨੀ ਆ, ਕੋਈ ਨਹੀਂ, ਰੱਬ ਆਪਣੀ ਸੁਣੂਗਾ।
ਆਪੇ ਪਰਮਾਤਮਾ ਦੇ ਸਿਰ ਤੇ ਹੀ ਹੈ ਮਣੀ ਹੁਣ।
ਆਪਦਾ ਨਾਮ ਪਾਇਆ ਜੀ, ਮੈਂ ਦਾ ਨਾਮ ਪਾਉਣਾ ਮੈਂ ਖੁਸ਼ੀ ਲਿਖੂੰਗੀ, ਵੈਲਕਮ ਆਪਦਾ ਲਿਖੂੰਗੀ, ਲਿਖੂੰਗੀ
ਹਾਂ, ਇੱਕ ਨਾ ਮਾਸੀ, ਆ ਮੈਂ ਪੈਸੇ ਲਿਆ ਸੀ ਆੜ੍ਹਤੀ ਤੋਂ ਫੜ ਕੇ, 20,000 ਰੁਪਈਆ, ਇਹ ਤੂੰ ਰੱਖ ਆਪਦੇ ਕੋਲੇ, ਹੁਣ ਲੋੜ ਪਊਗੀ ਨਾ ਤੈਨੂੰ।
ਅੱਛਾ ਅੱਛਾ। ਹਾਂ,
ਅੰਗੂਰ ਖਾਣੇ ਆ ਪੁੱਤ? ਅੰਗੂਰ ਲਿਆਵਾਂਗੇ ਆਪਾਂ ਫਿਰ। ਆਇਆ ਕਾਕਾ ਆਊਗਾ ਆਪਣੇ ਘਰੇ ਅੱਜ, ਕਾਕਾ ਆਊਗਾ ਛੋਟਾ ਜਿਹਾ ਆਪਣੇ ਘਰੇ।
HURD Khurd,
ਹਾਂ, ਤੂੰ ਚੱਲੇਂਗੀ ਮੇਰੇ ਨਾਲ ਬਾਜ਼ਾਰ? ਚੱਲ ਤੈਨੂੰ ਬਾਜ਼ਾਰ ਲੈ ਜਾਊਂ। ਹੋਰ ਮਾਸੀ, ਤੂੰ ਟੈਨਸ਼ਨ ਨਾ ਲੈ, ਮੂੰਹ ਜਿਹਾ ਲਿੱਸਾ ਜਿਹਾ ਕਰੀ ਬੈਠੀ ਆ।
ਨਹੀਂ ਚੱਲ ਟੈਨਸ਼ਨ ਤਾਂ ਹੋ ਜਾਂਦੀ ਹੈ।
BHINDA Bathinda.
ਪਾਣੀ ਪੀਣਾ ਪੁੱਤ? ਆ ਲੈ ਮੈਂ
ਲਿਖਤਾ ਬ੍ਰੈਕਟ ਖੁਸ਼ੀ ਐਸ ਖੁਰਦ ਬਠਿੰਡਾ।
ਵਧਾਈਆਂ ਨੀ ਭੈਣੇ, ਤੇਰਾ ਪੋਤਾ ਹੋਇਆ ਘਰ।
ਅੱਛਾ, ਲੈ ਭੈਣੇ, ਮਹਾਰਾਜ ਤੁਹਾਨੂੰ ਵੀ ਵਧਾਵੇ।
ਮਹਾਰਾਜ ਨੇ ਤੇ ਘਰ ਰੰਗ ਲਾਤੇ।
ਹੋਰ ਕਿਵੇਂ ਹੈ? ਠੀਕ ਹੈ।
ਹਾਂ, ਠੀਕ ਆ, ਵਧੀਆ, ਠੀਕ ਠਾਕ ਆ।
ਵਧਾਈਆਂ ਹੋਣ।
ਮਹਾਰਾਜ।
ਦਾਦੀ, ਵੀਰਾ ਹੋਇਆ।
ਹਾਂ ਪੁੱਤ, ਵੀਰਾ ਹੋਇਆ।
ਲੱਡੂ ਖਾਵਾਂਗੇ।
ਆਏ ਨੀ ਫੜਾਉਂਦੀ ਭੈਣੇ, ਕੱਢ ਕੇ ਨੋਟ ਦਵਾ
ਲੈ ਭੈਣੇ, ਮੈਂ ਤਾਂ ਖੁਸ਼ ਕਰ ਦੂੰ,
ਹਾਂ, ਪੈਸੇ ਦੇ।
ਦਵਾ।
ਲੈ ਮੈਂ ਤਾਂ ਤੁਹਾਨੂੰ ਖੁਸ਼ ਕਰ ਦੂੰ, ਤੁਸੀਂ 5-500 ਦੀ ਕਿਹੜੀ ਗੱਲ ਕਰਦੀਆਂ?
ਹਾਂ ਹਾਂ, ਮਹਾਰਾਜ ਨੇ ਤੇਰਾ ਪੁੱਤ ਮੋੜ ਕੇ ਦੇਤਾ।
ਮਸਾਂ ਤਾਂ ਮੇਰੇ ਆ ਲੈ ਆ ਦੋਨੇ ਜਾਣੀਆਂ ਵੰਡ ਲਿਓ ਚੰਗਾ। ਹਾਂ ਭੈਣੇ, ਲੈ ਪਤਾ ਤੁਸੀਂ ਵੀ ਚੀਜ਼ੀ ਲਿਆਇਓ ਚੰਗਾ।
ਹਾਂ
ਆ ਲਓ, ਲੈ ਚੀਜ਼ੀ ਲਿਆ, ਨਾਲੇ ਉਹਨੂੰ ਜਬਜੀ ਨੂੰ ਲਿਆ ਦੇ ਚੰਗਾ। ਆ ਲੈ ਲਿਆ ਭੈਣੇ।
ਅੱਜ ਦੁਕਾਨ ਤੇ ਚੱਲ ਗਏ ਲੱਡੂ ਖਾਣ।
ਭੈਣੇ, ਮੈਂ ਮਰ ਜਾ, ਕਿੱਦਾਂ ਦੀ ਡੀਕਦੀ ਸੀ, ਆਹ ਦਿਨ ਤਾਂ ਮਹਾਰਾਜ ਨੇ ਮਸਾਂ ਲੈ ਕੇ ਆਂਦਾ।
ਹਾਂ ਨਾ ਭੈਣੇ, ਹੁਣ ਤੂੰ ਮਨ ਦੁਖੀ ਨਾ ਕਰ ਤੇ ਕੋਈ ਨਹੀਂ, ਤੇਰੇ ਮੋੜ ਕੇ ਤੇਰਾ ਪੁੱਤ ਦੇਤਾ ਘਰ ਤੈਨੂੰ ਤੇ ਖੁਸ਼ੀਆਂ ਮਨਾ ਹੁਣ। ਹੁਣ ਲੱਡੂ ਵੰਡ ਹੈਂ ਸਾਰੇ ਪਿੰਡ 'ਚ।
ਆਜੋ ਆਜੋ, ਤੁਸੀਂ ਵੀ ਚਾਹ ਪਾਣੀ ਪੀ ਕੇ ਜਾਓ।
ਤੇ ਕੋਈ ਨਹੀਂ, ਅਸੀਂ ਜਾਂਦੇ ਹਾਂ, ਸਾਰਾ ਕੁਛ ਅਸੀਂ
ਤੇ ਬਸ ਸਾਰੇ ਦਵਾਈ ਬੂਟੀ ਵਧੀਆ ਦੇਤੀ ਉਹਨੂੰ,
ਅੱਛਾ
ਕਰਤਾ ਠੀਕ ਠਾਕ ਆ।
ਟੀਕੇ ਟੱਪੇ ਸਾਰੇ ਲਾਤੇ
ਅੱਛਾ,
ਹੁਣ ਠੀਕ ਠਾਕ ਆ, ਵਧੀਆ।
ਤੇ ਬਸ ਹੁਣ ਟੈਨਸ਼ਨ ਦੀ ਕੋਈ ਲੋੜ, ਬਸ ਠੀਕ ਠਾਕ ਹੈ।
ਚਲੋ ਠੀਕ ਹੈ ਭੈਣੇ, ਸ਼ਾਬਾਸ਼ ਤੁਹਾਡੀ ਹੈ, ਪਰਮਾਤਮਾ ਦੇ ਵਾਹਿਗੁਰੂ ਨੇ ਸੱਚੇ ਪਾਤਸ਼ਾਹ
ਹਾਂ ਹਾਂ।
ਹੋਰ।
ਨੇ ਸਭ ਕੁਝ ਵਧੀਆ ਸੁਣ ਲਿਆ। ਆ ਜਾ ਫਿਰ, ਤੂੰ ਤਾਂ ਵਗ ਜੀ ਫਿਰ, ਠਹਿਰ ਕੇ ਆ ਜਾ।
ਹਾਂ, ਚੰਗਾ ਫਿਰ ਮੈਂ ਜਾ।
ਚੱਲ ਠੀਕ ਹੈ, ਠੀਕ ਹੈ ਭੈਣੇ, ਸ਼ਾਬਾਸ਼ ਤੁਹਾਡੀ। ਲੈ ਪੁੱਤ, ਮਸਾਂ ਪਰਮਾਤਮਾ ਨੇ ਦੇਖ ਲੈ ਆਪਣੀ ਸੁਣ ਲਈ। ਹੁਣ ਨਾ ਚਿੱਤ ਖਰਾਬ ਕਰ ਤੂੰ, ਹੁਣ ਕਾਸ ਤੋਂ ਰੋਨੀ ਹੈ? ਮੈਂ ਰੋਨੀ ਹੈ? ਮੈਂ ਤਾਂ ਆਪ ਨਹੀਂ ਰੋਂਦੀ। ਹੁਣ ਨਾ ਤੂੰ ਦਿਮਾਗ ਤੇ ਗੱਲ ਨਾ ਲਿਆ, ਕੋਈ ਨਹੀਂ, ਪਰਮਾਤਮਾ ਨੇ ਆਪਾਂ ਨੂੰ ਮੁੜ ਕੇ ਗੁਰਮੇਲ ਹੀ ਦਿੱਤਾ।
ਮੰਮੀ, ਹੁਣ ਤਾਂ ਖੁਸ਼ ਹੋ ਤੁਸੀਂ?
ਹਾਂ। ਮੈਂ ਤਾਂ ਪੁੱਤ ਉਦੋਂ ਵੀ ਖੁਸ਼ ਹੋਣਾ ਸੀ ਜੇ ਕੁੜੀ ਹੋ ਜਾਂਦੀ। ਮੈਂ ਤਾਂ ਜਦੋਂ ਗੁਰੂ ਦੇ ਲਾੜੀ ਲੱਗ ਗਈ, ਮੈਂ ਤਾਂ ਧੀ ਪੁੱਤ 'ਚ ਫਰਕ ਨਹੀਂ ਸਮਝਦੀ ਹੁਣ। ਮੇਰੀਆਂ ਤਾਂ ਆ ਵੀ ਪੋਤੀ ਹੈ ਤੇ ਆ ਵੀ ਪੋਤੀ ਹੈ, ਬਸ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੁਣ।
ਹੋਰ ਮੰਮੀ, ਆਪਾਂ ਤਾਂ ਐਵੇਂ ਹੀ ਵਹਿਮਾਂ ਭਰਮਾਂ 'ਚ ਫਸੇ ਹੋਏ ਸੀ।
ਜੇ ਉਹਨਾਂ 'ਚ ਫਸੇ ਰਹਿੰਦੇ ਫਿਰ ਕੀ ਕਰ ਲੈਂਦੇ? ਆਪਾਂ ਨੂੰ ਤਾਂ ਪਰਮਾਤਮਾ ਨੇ ਉਹੀ ਗੱਲ ਆਪਣਾ ਤਾਂ ਮੋੜ ਕੇ ਦਿੱਤਾ, ਆਪਣੇ ਕੱਖ ਰੱਖ ਤੇ ਪਰ ਵਾਹਿਗੁਰੂ ਨੇ।
ਜੋ ਕਰਨਾ ਸੀ ਉਸ ਵਾਹਿਗੁਰੂ ਨੇ ਕਰਨਾ ਸੀ ਤੇ ਦੇਖੋ ਕਿੰਨੀ ਸੋਹਣੀ ਝੋਲੀ ਭਰਤੀ।
ਹਾਂ, ਆ ਦੇਖ ਲੈ, ਜਮਾਂ ਹੀ ਗੁਰਮੇਲ ਵਰਗਾ। ਕੋਈ ਨਹੀਂ, ਚਿੱਤ ਨਾ ਖਰਾਬ ਕਰ, ਚੁੱਪ ਕਰ ਜਾ, ਚੁੱਪ ਮੇਰੀ ਧੀ, ਚਿੱਤ ਨਾ ਖਰਾਬ ਕਰ, ਕੋਈ ਚੁੱਪ ਕਰ ਜਾ ਪੁੱਤ, ਕੋਈ ਨਹੀਂ ਰੋਣਾ, ਚੁੱਪ ਕਰ। ਮੈਂ ਰੋਨੀ ਆ, ਦੇਖਾਂ ਮੈਂ ਵੀ ਢਿੱਡ 'ਚ ਪਾਈ ਬੈਠੀ ਆ, ਮੈਂ ਰੋਨੀ ਆ? ਚੁੱਪ ਕਰ ਜਾ ਮੇਰੀ ਧੀ, ਚੁੱਪ। ਹੁਣ ਤਾਂ ਆਪਾਂ ਨੂੰ ਖੁਸ਼ੀਆਂ ਦਾ ਦੇਣ ਲਿਆਂਦੇ ਆ ਪਰਮਾਤਮਾ ਨੇ ਆਪਣੇ ਤੇ। ਹੁਣ ਨਾ ਕਰ, ਕੁੜੀਆਂ ਕੰਨੀ ਵੇਖ, ਜਵਾਕਾਂ ਕੰਨੀ ਵੇਖ, ਚੁੱਪ ਕਰ ਜਾ।
ਹੁਣ ਤਾਂ ਮੰਮੀ ਮੇਰਾ ਸਾਰਾ ਕੁਝ ਮੇਰੇ ਧੀਆਂ ਤੇ ਮੇਰਾ ਪੋਤੀ ਪੋਤੀ ਹੈ।
ਹਾਂ, ਹੁਣ ਤਾਂ ਆਪਾਂ ਇਹਨਾਂ ਦੇ ਸਿਰ ਤੇ ਜ਼ਿੰਦਗੀ ਕੱਢਣੀ ਸੌਖੀ ਹੋ ਜੂ ਪੁੱਤ ਆਪਾਂ ਨੂੰ, ਹੁਣ ਤਾਂ ਜ਼ਿੰਦਗੀ ਕੱਢਣੀ ਸੌਖੀ ਹੋ ਜੂ।
ਹੋਰ ਮੰਮੀ, ਮਨੀ ਵੀਰਾ ਨਹੀਂ ਦਿਸਦਾ, ਕਿੱਥੇ ਆ ਉਹ?
ਮਣੀ ਵੀਰਾ ਤਾਂ ਪਹਿਲਾਂ ਤਾਂ ਦਵਾਈਆਂ ਦਵਾਈਆਂ ਲੈ ਕੇ ਤੁਰਿਆ ਫਿਰਦਾ ਰਿਹਾ ਵਿਚਾਰਾ। ਹੁਣ ਮੈਂ ਮਠਿਆਈ ਲੈਣ ਭੇਜਿਆ, ਮੈਂ ਕਿਹਾ ਗਲੀ ਗੁਆਂਢ ਦਾ ਮੂੰਹ ਮਿੱਠਾ ਕਰਵਾਵਾਂਗੇ ਆਪਾਂ, ਸੱਦਾਂਗੇ ਸਾਰਿਆਂ ਨੂੰ, ਮਸਾਂ ਮਹਾਰਾਜ ਨੇ ਆਪਣਾ ਟਾਈਮ ਲਿਆਂਦਾ।
ਵਿਚਾਰੇ ਨੇ ਵਾਹਵਾ ਕੀਤਾ ਆਪਣਾ।
ਹਾਂ, ਬਾਹਲਾ ਕੀਤਾ ਪਰਮਾਤਮਾ ਨੇ, ਉਹੀ ਗੱਲ ਉਹਦੀ ਲੰਮੀ ਉਮਰ ਕਰੇ। ਲੱਡੂ ਲੈਣ ਗਿਆ ਵਾ। ਖਾਏਂਗਾ ਪੁੱਤ ਤੂੰ ਲੱਡੂ? ਲੱਡੂ ਖਾ, ਉਰੇ ਆ, ਤੈਨੂੰ ਵੀਰਾ ਖਾਵਾਂ, ਉਰੇ ਆ, ਇੱਧਰ ਆ ਜਾ, ਇੱਧਰ ਤੇਰੇ ਵਰਗਾ ਜਮਾ ਵੀਰਾ, ਆ ਜਾ, ਭੱਜ ਕੇ ਆ ਜਾ, ਇੱਧਰ ਦੀ ਆ, ਉੱਧਰ ਦੀ ਆ, ਉੱਧਰ ਦੀ ਆ ਪੁੱਤ, ਉੱਧਰ।
ਆ ਜਾ, ਆ ਜਾ, ਤਾਹਾਂ ਚੜ ਜਾ, ਤਾਹਾਂ ਉੱਤੇ ਆ, ਉੱਤੇ ਆ। ਆਚ ਕਾਕਾ ਦੇਖੀ ਕਿੰਨਾ ਸੋਹਣਾ, ਤੇਰੇ ਵਰਗਾ ਨੇ। ਪਾਰੀ ਕਰ ਲੈ, ਪਾਰੀ ਕਰ ਲੈ, ਪਾਰੀ ਕਰ ਲੈ। ਇਹ ਐ ਅਨੇ ਆਏ ਖਿੱਚਣਾ ਨਹੀਂ, ਉੱਤੇ ਆ, ਉੱਤੇ ਬਹਿ ਜਾ, ਉੱਤੇ ਬਹਿ ਜਾ, ਤਾਹਾਂ ਚੜ, ਤਾਹਾਂ ਚੜ। ਦੇਖ ਕਿੰਨਾ ਜਵਾਕਾਂ ਨੂੰ ਚਾਅ, ਦੇਖੀ ਕਿੰਨਾ ਹੋਇਆ। ਲੈ ਐਂ ਫੜ ਕੇ ਖਾ ਜਾ, ਐਂ ਹਾਏ, ਡੇਗ ਨਾ ਦੇ, ਡੇਗ ਨਾ ਦੇ। ਐਂ ਪਾਰੀ ਕਰ ਲੈ ਬੱਚ, ਪਾਰੀ ਕਰ ਲੈ ਤੂੰ, ਪਾਰੀ ਕਰ ਲੈ ਪੁੱਤ, ਪਾਰੀ ਕਰ ਲੈ ਜਬ ਜੀ, ਪਾਰੀ ਕਰ ਲੈ, ਪਾਰੀ ਕਰ ਲੈ ਵੀਰੇ ਦੀ। ਐ ਹਾਏ ਹਾਏ, ਕਿੰਨਾ ਨਹੀਂ ਮੇਰੇ ਪੁੱਤ ਨੇ ਕਿੰਨਾ ਸੋਹਣਾ ਸੋਹਣਾ ਵੀਰਾ ਦਿੱਤਾ ਹੈ ਨਾ। ਹੁਣ ਰੱਖੜੀ ਬੰਨੂਗਾ ਨਾ ਮੇਰਾ ਪੁੱਤ? ਬੰਨੇਗਾ ਰੱਖੜੀ ਤੂੰ?
ਦਾਦੀ।
ਹਾਂ ਪੁੱਤ।
ਹੁਣ ਤਾਂ ਰੱਖੜੀਆਂ ਵੀ ਨੇੜੇ ਆ ਗਈਆਂ, ਅਸੀਂ ਵੀਰੇ ਦੇ ਰੱਖੜੀਆਂ ਬੰਨਾਂਗੇ ਪੂਰੇ ਚਾਅ ਨਾਲ।
ਹਾਂ ਪੁੱਤ, ਹਾਂ। ਹੋਰ ਹੁਣ ਤੁਸੀਂ ਰੱਖੜੀਆਂ ਦੇ ਫਿਰ ਰੱਖੜੀਆਂ ਤੋਂ ਪਹਿਲਾਂ ਪਹਿਲਾਂ ਵੀਰਾ ਦਿੱਤਾ ਤੁਹਾਨੂੰ ਪ੍ਰਮਾਤਮਾ ਨੇ।
ਕੋਈ ਨਾ ਪੁੱਤ,
ਦੇਖੋ ਗੁਰੂ ਘਰ ਤੁਸੀਂ ਵੀ ਅਰਦਾਸਾਂ ਕਰਦੀਆਂ ਹੁੰਦੀਆਂ ਸੀਗੀਆਂ, ਚਲੋ ਪ੍ਰਮਾਤਮਾ ਨੇ ਸੋਹਣੀ ਸੁਣ ਲਈ, ਤੁਹਾਡੇ ਵੀਰਾ ਆ ਗਿਆ।
ਹੁਣ ਤਾਂ ਚਾਵਾਂ ਨਾਲ ਰੱਖੜੀ ਬੰਨਿਆ ਕਰੋ ਆਪਦੇ ਵੀਰ ਦੇ।
ਓਏ ਓਏ, ਅੱਖ 'ਚ ਨਾ ਮਾਰੀ ਪੁੱਤ, ਅੱਖ 'ਚ ਨਾ ਮਾਰੀ। ਪਾਰੀ ਕਰ ਲੈ, ਪਾਰੀ ਕਰਨੀ ਤਾਂ ਕਰ ਲੈ, ਪਾਰੀ ਕਰ ਲੈ, ਪਾਰੀ ਕਰ ਲੈ। ਆ ਚੀਜ਼ ਸੋਹਣੀ ਆ, ਤੇਰੇ ਵਰਗੀਆਂ ਅੱਖਾਂ ਇਹਦੀਆਂ ਨਾ। ਤੇਰੇ, ਇੱਕ ਮਿੰਟ, ਮੈਂ ਤੇਰੀ ਗੋਦੀ 'ਚ ਪਾਉਂਗੀ। ਤੇਰੀ ਵਰਗੀਆਂ ਅੱਖਾਂ ਹੈ ਨਾ ਇਹਦੀਆਂ। ਇਹ ਖਜ ਐਂ ਕਰਕੇ ਪਾ ਕੇ ਵੇਖ ਲੈ। ਉਹ ਬੱਲੇ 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 ਬੱਲੇ, ਕੱਕ ਲੈ, ਕੱਕ ਲੈ, ਕੱਕ ਲੈ। ਪਾਰੀ ਕਰ ਲੈ ਤੂੰ, ਪਾਰੀ ਕਰ ਲੈ ਇੱਥੇ, ਇੱਥੇ ਪਾਰੀ ਕਰੀ ਵੀਰੇ ਦੇ। ਨਾ ਆਏ ਕੁੱਟਣਾ ਨਹੀਂ ਪੁੱਤ, ਤੂੰ ਛੋਟਾ ਹੈ ਜੇ, ਬਾਹਰ ਖੜਾ ਨਹੀਂ ਚੰਗਾ, ਫੇਰ ਖੜਾ ਨਹੀਂ ਚੰਗਾ। ਤੂੰ ਮੇਰੇ ਨਾਲ ਪਾਰੀ ਕਰ ਲੈ ਮੇਰੇ। ਕਿੱਥੇ ਕਿੱਥੇ ਵੀਰੇ, ਕਿੱਥੇ? ਪਾਰੀ ਕਰ ਲੈ ਵੀਰੇ ਨਾਲ, ਪਾਰੀ ਤਾਂ ਕਰ ਲੈ ਫਿਰ। ਆ ਲੈ ਹੁਣ ਮੈਨੂੰ ਫੜਾ ਦੇ। ਨਾ ਪਤਾ ਕੁੱਟਣਾ ਕੁੱਟਣਾ ਫਿਰ ਰੂ ਗਰਮੀ ਹੈਗੀ।
ਲਿਆ ਮੈਨੂੰ ਦੇ ਦੇ, ਲਿਆ ਮੈਨੂੰ ਦੇ ਦੇ।
ਆ ਦੀਦੀ ਨੂੰ ਫੜਾ ਦੇ, ਆ ਦੀਦੀ ਨੂੰ ਫੜਾ ਦੇ। ਇਹ ਮੈਨੂੰ ਫੜਾ, ਦੀਦੀ ਨੂੰ ਫੜਾ ਦੇ ਫਿਰ। ਨਾ ਕੇ ਜੋ ਨਾ ਲਿਆ ਉਦੋਂ ਤੂੰ ਚੱਕ ਲਈ। ਆ ਦੀਦੀ ਨੂੰ ਫੜਾ ਦੇ, ਦੇ ਦੇ ਪੁੱਤ। ਲੈ ਮੈਨੂੰ ਫੜਾ ਦੇ ਚੰਗਾ, ਨਾ ਫੜਾ ਦੀਦੀ ਨੂੰ, ਮੈਨੂੰ ਫੜਾ ਦੇ। ਲੈ ਮੈਨੂੰ ਤਾਂ ਦੇ ਦੇ ਪੁੱਤ। ਆ ਰੋਣ ਆ ਲੱਗ ਗਿਆ, ਰੋਣ ਲੱਗ ਗਿਆ। ਦੇਖ ਇੱਧਰ ਹੋ। ਦੇਖ ਲੈ, ਛੱਡਦੀ ਹੈ ਜਮਾ ਨਹੀਂ ਛੱਡਦੀ। ਦੇ ਦੇ ਪੁੱਤ। ਕੀ ਕਰਨ ਜਵਾਕੜੀਆਂ ਵੀ ਤਰਸੀਆਂ ਪਈਆਂ, ਤਰਸੇ ਤਾਂ ਪਤਾ ਦੇ ਆਪ ਪਏ ਸੀ। ਚੱਲ ਪਰਮਾਤਮਾ ਨੇ ਮਸਾਂ ਠੱਡ ਵਰਤਾਈ।
ਹੋਰ ਮੰਮੀ, ਇਹਨਾਂ ਨੂੰ ਵੀਰਾ ਮਿਲਿਆ ਵੀ ਤਾਂ ਮਸਾਂ ਹੀ ਹੈ, ਕਿਉਂ ਨਾ ਚਾਅ ਕਰਨਗੀਆਂ ਵਿਚਾਰੀਆਂ। ਚਾਅ ਤਾਂ ਆਪਾਂ ਨੂੰ ਵੀ ਬਥੇਰਾ ਹੈ।
ਚੱਲ ਕੋਈ ਨਹੀਂ, ਚਿੱਤ ਨਾ ਖਰਾਬ ਕਰ ਪੁੱਤ, ਇਹਨਾਂ ਨੂੰ ਪਾਲਣਾ ਵੀ ਹੈ। ਐਡੀ ਵੱਡੀ ਜ਼ਿੰਮੇਵਾਰੀ ਜਦੋਂ ਮਹਾਰਾਜ ਨੇ ਆਪਣੇ ਤੇ ਪਾਈ ਹੈ, ਫਿਰ ਹੁਣ ਹੌਲੀ ਹੌਲੀ ਟਾਈਮ ਪਾਸ ਹੋਊਗਾ, ਕੋਈ ਨਹੀਂ। ਐਂ ਰੂਹ ਖੁਸ਼ ਹੁੰਦੀ ਹੈ ਜਦੋਂ ਜਵਾਕ ਖਿਡਾਉਂਦੇ ਆ ਹਨਾ ਜਵਾਕਾਂ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੀ ਤਾਂ ਉਮੀਦ ਹੀ ਮੁੱਕ ਗਈ ਸੀ, ਪਰ ਤੁਸੀਂ ਸਾਡੀ ਫੇਰ ਮੱਚਦੀ ਅੱਗ 'ਤੇ ਪਾਣੀ ਪਾਇਆ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਜੀਣ ਦਾ ਸਹਾਰਾ ਦਿੱਤਾ। ਅਸੀਂ ਤਾਂ ਆਸ ਹੀ ਮੁਕਾਤੀ ਸੀਗੀ, ਐਵੇਂ ਚੇਲਿਆਂ ਚਪਟਿਆਂ 'ਚ ਤੁਰੇ ਫਿਰਦੇ ਰਹੇ। ਅਸੀਂ ਤਾਂ ਤੁਹਾਡੇ ਲੜ ਲੱਗਣ ਸਾਰ ਹੀ ਸਾਡੀ ਤਾਂ ਜ਼ਿੰਦਗੀ ਆਪਦੀ ਸਵਰ ਗਈ। ਹੇ ਵਾਹਿਗੁਰੂ, ਤੰਦਰੁਸਤੀਆਂ ਰੱਖਿਓ ਮੇਰੇ ਪਰਿਵਾਰ 'ਤੇ, ਮੇਰੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖਿਓ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਅਸੀਂ ਤਾਂ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਸੀ, ਪਰ ਅਸਲੀ ਦੁਨੀਆ ਤਾਂ ਗੁਰੂ ਘਰ ਵਸਦੀ ਹੈ।
ਸਾਨੂੰ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਪੂਰਾ ਵਿਸ਼ਵਾਸ ਹੋ ਗਿਆ। ਮੇਰੇ ਘਰ ਪਰਿਵਾਰ ਨੂੰ ਇਸੇ ਤਰ੍ਹਾਂ ਹੱਸਦਾ ਵਸਦਾ ਰੱਖਿਓ। ਮੇਰੀ ਧੀਆਂ ਤੇ, ਮੇਰੇ ਪੁੱਤ ਤੇ, ਤੇ ਮੇਰੀ ਮੰਮੀ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਿਓ ਆਪਣੀ।
ਚੱਲ ਪੁੱਤ, ਆਪਾਂ ਅਰਦਾਸ ਕਰਾ ਕੇ ਆਈਏ ਗੁਰੂ ਘਰ ਜਾ ਕੇ। ਚੱਲ ਪਰਮਾਤਮਾ ਨੇ ਆਪਣੀ ਮਸਾਂ ਸੁਣੀ ਹੈ, ਮਸਾਂ ਸਾਨੂੰ ਜੀਣ ਦਾ ਸਹਾਰਾ ਮਿਲਿਆ। ਹੁਣ ਸਾਨੂੰ ਇਹਦੇ ਆਸਰੇ ਸਾਨੂੰ ਜਿਉਣਾ ਸੌਖਾ ਹੋ ਜਾਊਗਾ। ਵਾਹਿਗੁਰੂ ਸੱਚੇ ਪਾਤਸ਼ਾਹ, ਤੁਸੀਂ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣਾ ਹੈ। ਬਸ ਉੱਥੋਂ ਬਿਨਾਂ ਅਸੀਂ ਕਿਸੇ ਦੇ ਦਰ ਨਹੀਂ ਲੱਗਣਾ, ਬਸ ਤੁਹਾਡੇ ਆਪਦੇ ਦਰ ਨਾਲ ਲਾ ਕੇ ਰੱਖਿਓ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖਿਓ।
ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਸੱਚੇ ਪਾਤਸ਼ਾਹ।
ਚੱਲ ਪੁੱਤ, ਅਰਦਾਸ ਕਰਾਏਗੀ ਆਪਾਂ। ਹੇ ਵਾਹਿਗੁਰੂ।